ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬਲਜੀਤ, Diamond Boutique Creation Patiala ਤੋਂ, ਤੇ ਅੱਜ ਆਪਾਂ ਤੁਹਾਡੇ ਲਈ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਉਹਦੇ ਵਿੱਚ ਤੁਹਾਨੂੰ ਸੂਟ ਦਿਖਾਵਾਂਗੇ ਬਹੁਤ ਹੀ ਘੱਟ ਰੇਂਜ ਦੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨ ਦੇ ਨੰਬਰ ਚੱਲਦੇ ਨੇ, ਉਹਦੇ ਤੇ ਸਾਨੂੰ ਭੇਜ ਕੇ WhatsApp ਕਰਕੇ ਸਾਤੋਂ ਸੂਟ ਮੰਗਵਾ ਸਕਦੇ ਹੋ। ਰੇਟ ਆਪਾਂ ਵਿੱਚ ਦੱਸਾਂਗੇ ਸਾਰੇ ਉਹਦੇ ਵਿੱਚ। ਤੇ ਪਲੀਜ਼ ਜੇ ਚੈਨਲ ਵਧੀਆ ਲੱਗਦਾ, ਸਾਡੀ ਵੀਡੀਓ ਵਧੀਆ ਲੱਗਦੀ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਤਾਂ ਦਿਖਾ ਰਿਹਾ ਤੁਹਾਨੂੰ ਅੱਜ ਆਪਣਾ ਪਹਿਲਾ ਸੂਟ। ਤੇ ਹਾਂਜੀ, ਇੱਕ ਆਪਣੇ ਕੋਲ ਇਹ ਰੰਗ ਨੇ, ਇਹ ਅੱਜ ਕੱਲ੍ਹ ਬਹੁਤ ਹੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਕੱਪੜਾ। ਇਹਦੇ ਵਿੱਚ ਵੀ ਡਬਲ ਕੁਆਲਿਟੀ ਆਉਂਦੀ ਆ, ਤੇ ਇੱਕ ਤਾਂ ਇਹਦੇ ਵਿੱਚ ਪੀਸੀ ਕਾਟਨ ਦੇ ਵਿੱਚ ਆਉਂਦੇ ਨੇ, ਤੁਸੀਂ ਧਿਆਨ ਨਾਲ ਸੁਣ ਲਓ। ਤੇ ਇੱਕ ਇਹਦੇ ਵਿੱਚ ਪਿਓਰ ਕੈਮਰਿਕ ਆ, ਜਿਹੜਾ ਅਸੀਂ ਤੁਹਾਨੂੰ ਕੱਪੜਾ ਦੇਵਾਂਗੇ, ਜਾਂ ਤਾਂ ਫਿਰ ਅਸੀਂ ਫੀਲ ਕਰ ਸਕਦੇ ਹਾਂ ਜਾਂ ਤੁਹਾਡੇ ਕੋਲ ਆਊਗਾ ਜਾਂ ਤੁਸੀਂ ਫੀਲ ਕਰ ਸਕਦੇ ਹੋ, ਠੀਕ ਹੈ ਨਾ? ਕਿਉਂਕਿ ਇਹ ਪਿਓਰ ਕੈਮਰਿਕ ਆ, ਜਿਹਦਾ ਤੁਹਾਨੂੰ ਕੈਮਰੇ ਵਿੱਚ ਪਤਾ ਲੱਗ ਰਿਹਾ ਤਾਂ ਠੀਕ ਹੈ। ਤੇ ਤੁਸੀਂ ਇਹਨੂੰ ਇੱਕ ਸੂਟ ਮੰਗਵਾ ਕੇ ਵੀ ਦੇਖ ਸਕਦੇ ਹੋ ਸਾਤੋਂ। ਦੇਖੋ, ਇਹਦੇ ਨਾਲ ਦੀ ਇਹ ਬਾਟਮ ਆ। ਕੱਪੜਾ ਤੁਹਾਨੂੰ ਇਹਦੇ ਵਿੱਚ ਪੂਰਾ ਮਿਲੂਗਾ, ਕੱਟ ਦੀ ਕੋਈ ਪ੍ਰੋਬਲਮ ਨਹੀਂ। ਇਹਦੇ ਵਿੱਚ ਆਪਣੇ ਕੋਲ ਮਤਲਬ single single colour, single single design ਕਿਸੇ ਦਾ। ਇਹਦੇ ਵਿੱਚ ਆਪਾਂ ਤੋਂ ਕਢਾਈ ਵੀ ਕਰਵਾਈ ਹੈ। ਦੇਖੋ, ਤੇ ਤੁਸੀਂ ਕਿਸੇ ਨੇ ਇਹਦੇ ਉੱਪਰ ਵਰਕ ਕਰਵਾ ਕੇ ਵੀ ਲੈਣਾ ਤਾਂ ਵਰਕ ਕਰਵਾ ਕੇ ਵੀ ਲੈ ਸਕਦਾ ਇਹ ਪਲੇ ਤੇ ਕੀਤਾ, ਠੀਕ ਹੈ। ਇਹਦੇ ਨਾਲ ਪਿੰਕ ਸਲਵਾਰ ਆ ਤੇ ਘੇਰੇ ਦਾ ਵਰਕ ਹੋ ਗਿਆ ਤੇ ਆਹ ਗਲੇ ਦਾ ਹੋ ਗਿਆ ਤੇ ਇਹ ਬਾਹਾਂ ਦਾ ਹੋ ਗਿਆ। ਠੀਕ ਹੈ। ਇਸ ਦੇ ਵਿੱਚ ਵਰਕ ਕਰਵਾ ਕੇ ਲੈਣਾ, ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਸਿੰਗਲ ਸਿੰਗਲ ਕਲਰ ਆਉਂਦੇ ਨੇ। ਇਹਦੇ ਵਿੱਚ ਇਹ ਕਲਰ ਆ, ਇਹਦੇ ਨਾਲ ਪੀਚ ਸਲਵਾਰ। ਸਲਵਾਰ ਦਾ ਕੱਪੜਾ ਵੀ ਤੁਹਾਨੂੰ ਪੂਰਾ ਮਿਲੂਗਾ, ਔਰ ਮਿਲੂਗਾ ਵੀ ਪਿਓਰ ਫੈਬਰਿਕ ਦੇ ਵਿੱਚ ਮਿਲੂਗਾ, ਪੀਸੀ ਕਾਟਨ ਤੁਹਾਨੂੰ ਨਹੀਂ ਮਿਲੂਗੀ। ਇਹਦੇ ਵਿੱਚ ਇੱਕ ਇਹ ਰੰਗ ਆ ਤੇ ਇਹਦੇ ਵਿੱਚ ਨਾਲ ਨੇਵੀ ਬਲੂ ਸਲਵਾਰ, ਜਿਹੜਾ ਇਹਦੇ ਵਿੱਚ ਇਹ ਆ, ਤੁਸੀਂ ਨੀਲੇ ਰੰਗ ਦੀ ਲੈਸਾਂ ਦੇ ਨਾਲ ਇਹਦੇ ਉੱਪਰ ਕੰਮ ਕਰ ਸਕਦੇ ਹੋ। ਤੇ ਜੇ ਹਲਕੀ ਫੁਲਕੀ ਤੁਸੀਂ ਮਾੜੀ ਮੋਟੀ ਕਢਾਈ ਕਰਵਾਉਣੀ ਹੈ ਤਾਂ ਉਹ ਵੀ ਕਰਵਾ ਸਕਦੇ ਹੋ ਤੁਸੀਂ। ਐਵੇਂ ਵੀ ਮੰਗਵਾਉਣਾ, ਵੀ ਮੰਗਵਾ ਸਕਦੇ ਹੋ। ਇਹਦੇ ਨਾਲ ਇਹ ਨਾਭੀ ਵਾਲੀ ਸਲਵਾਰ ਹੈ ਜੋ ਇਹਦੇ ਨਾਲ ਮੈਚ ਹੁੰਦੀ ਆ ਇਹ ਸਲਵਾਰ।
ਇਹਦੇ ਵਿੱਚ ਵੀ ਇਹ ਵਾਲੀ ਸਲਵਾਰ ਜੋ ਇਹਦੇ ਨਾਲ ਮੈਚ ਹੁੰਦੀ ਹੈ, ਬਿਲਕੁਲ ਨਾਲ ਸੇਮ ਮੈਚ ਹੁੰਦੀਆਂ ਨੇ, ਇਹ ਨਹੀਂ ਹੈਗਾ ਅੱਡ ਦੀਆਂ ਨਹੀਂ ਹੈਗੀਆਂ। ਤੇ ਇੱਕ ਇਹਦੇ ਵਿੱਚ ਇਹ ਪ੍ਰਿੰਟ ਸਾਰੇ ਬਹੁਤ ਸੋਹਣੇ ਪ੍ਰਿੰਟ ਨੇ। ਔਰ ਤੁਹਾਨੂੰ ਇੱਕ ਅੱਧਾ ਪ੍ਰਿੰਟ ਖੋਲ ਕੇ ਵੀ ਦਿਖਾ ਦਿੰਨੇ ਆ। ਆ ਇੱਥੋਂ ਨਾ ਤੁਹਾਨੂੰ ਕੰਨੀ ਤੋਂ ਪਤਾ ਲੱਗ ਜਾਂਦਾ ਹੋਊਗਾ ਪੀਸੀ ਕਾਟਨ ਦਾ ਤੇ ਕੈਮਰਿਕ ਦਾ ਵਿੱਚ। ਇਹ ਤਾਂ ਇੱਥੋਂ ਹੀ ਪਤਾ ਲੱਗ ਜਾਂਦਾ, ਕੰਨੀ ਤੋਂ ਹੀ ਪਤਾ ਲੱਗ ਜਾਂਦਾ। ਆ ਦੇਖੋ, ਇਹਦੇ ਨਾਲ ਇਹ ਵਾਲੀ ਬਾਟਮ, ਆ ਦੇਖੋ, ਇਹ ਵਾਲਾ ਪ੍ਰਿੰਟ ਤੇ ਇੱਕ ਇਹਦੇ ਵਿੱਚ ਇਹ ਵਾਲਾ, ਸਾਰੇ ਪ੍ਰਿੰਟ ਸੋਹਣੇ ਨੇ। ਤੁਸੀਂ ਇਹਨੂੰ ਦੋ ਸਲਵਾਰਾਂ ਨਾਲ ਪਾ ਸਕਦੇ ਹੋ, ਤੁਸੀਂ ਇਹਨਾਂ ਨੂੰ ਕਿਸੇ ਨੂੰ ਵੀ ਵਾਈਟ ਸਲਵਾਰ ਨਾਲ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਵਾਈਟ ਵੀ ਹੈਗਾ, ਜੇ ਤੁਹਾਡੇ ਕੋਲ ਕਈ ਵਾਰ ਆਪਣੇ ਕੋਲ ਘਰੇ ਹੁੰਦੀਆਂ ਨੇ, ਤੇ ਕਈ ਵਾਰ ਇਹ ਵੀ ਵਾਈਟ ਨਾਲ ਪੈ ਜੂਗੀ, ਤੇ ਆਹ ਵੀ ਵਾਈਟ ਨਾਲ ਪੈ ਜੂਗੀ। ਤੁਸੀਂ ਇਹਨੂੰ ਦੋ ਤਰ੍ਹਾਂ ਨਾਲ ਕੰਬੀਨੇਸ਼ਨ ਕਰ ਸਕਦੇ ਹੋ। ਇਹਦੇ ਵਿੱਚ ਇਹ ਸਲਵਾਰ, ਠੀਕ ਹੈ। ਤੇ ਇਹ ਆਪਣੇ ਇਹਦੇ ਵਿੱਚ ਆਪਣੇ ਕੋਲ ਰੰਗ ਡਿਜ਼ਾਈਨ ਹੋਰ ਵੀ ਹੈਗੇ ਨੇ, ਇੰਨੇ ਕੁ ਤੁਹਾਨੂੰ ਸੂਟ ਦਿਖਾਏ ਨੇ ਇਹਦੇ ਵਿੱਚ। ਜੇ ਤਾਂ ਤੁਸੀਂ ਇਹਦਾ ਆਰਡਰ ਜਲਦੀ ਦੇ ਦੋਗੇ, ਇਹ ਤਾਂ ਤੁਹਾਨੂੰ ਸੇਮ ਰੰਗ ਸੇਮ ਪ੍ਰਿੰਟ ਮਿਲ ਜਾਣਗੇ, ਠੀਕ ਹੈ ਨਾ। ਤੇ ਜੇ ਤੁਸੀਂ ਸਾਨੂੰ ਥੋੜਾ ਜਿਹਾ ਲੇਟ ਕਰੋਗੇ, ਫਿਰ ਤੁਹਾਨੂੰ ਪ੍ਰਿੰਟ ਦੇ ਚੇਂਜ ਹੋ ਜਾਣਗੇ। ਤੁਹਾਡੇ ਕੋਲੇ ਕੱਪੜਾ ਸੇਮ ਮਿਲ ਜੂ ਤੁਹਾਨੂੰ, ਇਹ ਨਹੀਂ ਹੈਗਾ ਵੀ ਕੱਪੜਾ ਨਹੀਂ ਸੇਮ ਮਿਲੂਗਾ, ਕੱਪੜਾ ਸੇਮ ਮਿਲ ਜੂਗਾ, ਪਰ ਤੁਹਾਨੂੰ ਰੰਗ ਦੀ ਚੋਇਸ ਨਹੀਂ ਰਹਿਣੀ ਹੈਗੀ ਵੀ ਰੰਗ ਪ੍ਰਿੰਟ ਨੇ ਉਹ ਚੇਂਜ ਬਿਲਕੁਲ ਹੋਣਗੇ। ਦੇਖੋ ਜੀ, ਇਹਦੇ ਵਿੱਚ ਸਾਡੇ ਕੋਲ ਵੀ ਨਹੀਂ ਆਉਂਦੇ ਹੈਗੇ ਵੀ ਸੇਮ ਰੰਗ ਸੇਮ ਪ੍ਰਿੰਟ ਤੁਹਾਨੂੰ ਫੇਰ ਮਿਲ ਜਾਵੇ, ਹਨਾ। ਤੇ ਸੇਮ ਰੰਗ ਪ੍ਰਿੰਟ ਲੈਣਾ ਤਾਂ ਵੀਡੀਓ ਨੂੰ ਜਲਦੀ ਦੇਖਿਓ ਤੇ ਜਲਦੀ ਆਰਡਰ ਕਰੋ, ਸੋਚਣ ਦੀ ਕੋਈ ਲੋੜ ਨਹੀਂ ਹੈਗੀ। ਰੇਟ ਇਹਨਾਂ ਦਾ 450 ਰੁਪਈਆ ਸਾਰਿਆਂ ਦਾ, ਇਹਨਾਂ ਦਾ ਸਾਰਿਆਂ ਦਾ। ਇਹਦੇ ਵਿੱਚ ਆਪਣੇ ਕੋਲ ਕਲਰ ਪ੍ਰਿੰਟ ਹੋਰ ਵੀ ਹੈਗੇ, ਰੰਗ ਹੋਰ ਪ੍ਰਿੰਟ, ਜਾਣੀ ਕਿ ਅੱਜ ਸਾਰੇ ਸਿੰਗਲ ਸਿੰਗਲ ਇਸ ਤਰ੍ਹਾਂ ਦੇ। ਤੇ ਰੇਟ ਇਹਨਾਂ ਦਾ 450, 450 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਇਹਦੇ ਵਿੱਚ ਇੱਕ 350 ਵਾਲਾ ਪਹਿਲਾਂ ਵੀ ਦੱਸਿਆ, 350 ਦੇ ਵਿੱਚ ਵੀ ਆਉਂਦਾ, ਇੱਕ 400 ਦੇ ਵਿੱਚ ਵੀ ਆਉਂਦਾ, ਪਰ ਉਹ ਪੀਸੀ ਕਾਟਨ ਹੁੰਦੀ ਆ, ਪਿਓਰ ਕੈਮਰਿਕ ਨਹੀਂ ਹੁੰਦੀ। ਇੰਨਾ ਦਾ ਮਤਲਬ ਲੋ ਕੁਆਲਿਟੀ ਥੋੜੀ ਜਿਹੀ ਅਸੀਂ ਇੰਨਾ ਨਹੀਂ ਰੱਖਦੇ ਹੈਗੇ ਵੀ ਜਿਹੜੀ ਪਾਵੋ ਤੇ ਸਮਾਈ ਦਾ ਮੁੱਲ ਵੀ ਨਾ ਮੋੜੇ। ਹੁਣ ਆਪਾਂ ਤੁਹਾਨੂੰ ਪਤਾ ਹੀ ਆ ਕਿ ਘੱਟ ਤੋਂ ਘੱਟ 300 ਰੁਪਏ ਦਾ ਸਿਲਾਈ ਦਾ ਰੇਟ ਆ, ਠੀਕ ਹੈ। ਉੱਪਰ ਲੈਸਾਂ ਲੱਗ ਜਾਂਦੀਆਂ ਨੇ, ਮਾੜਾ ਮੋਟਾ ਦੁਪੱਟਾ ਹੋ ਜਾਂਦਾ ਹਨਾ, ਫਿਰ ਉਹਦਾ ਫਾਇਦਾ ਵੀ ਕੀ ਹੈ ਵੀ ਇੰਨੀ ਲੋ ਕੁਆਲਿਟੀ ਦਾ ਕੱਪੜਾ ਜੇ ਚੱਲੇ ਹੀ ਨਾ ਕੁਝ ਵੀ। ਤੇ ਇਹਦੇ ਵਿੱਚ ਵੀ ਆਪਣੇ ਕੋਲ ਰੰਗ ਪ੍ਰਿੰਟ ਬਹੁਤ ਨੇ। ਤੇ ਇਹਦੇ ਵਿੱਚ ਵੀ ਮੈਂ ਦੋ ਦੋ ਸੂਟਾਂ ਦੀ ਘੱਟ ਆ ਮੇਰੇ ਲਵੇ, ਵੈਸੇ ਮੇਰੇ ਲਈ ਚਾਰ ਚਾਰ ਸੂਟ ਨੇ ਇਹਦੇ ਨਾਲ ਦੇ, ਮੈਂ ਦੋ ਦੋ ਸੂਟ ਕੱਟ ਲਏ ਸੀਗੇ। ਇਹ ਆਪਣੇ ਕੋਲ ਆਲ ਓਵਰ ਸੂਟ ਆ, ਤੁਸੀਂ ਇਹ ਤੋਂ ਵਾਈਟ ਉਹਦੇ ਨਾਲ ਵੀ ਲੈ ਸਕਦੇ ਹੋ। ਇਹ ਘਰੇ ਪਾਉਣ ਵਾਲੇ ਬਿਲਕੁਲ ਸੂਤੀ ਸੂਟ ਨੇ ਜੀ।
ਤੇ ਇਹਦੇ ਵਿੱਚ ਇੱਕ ਇਹ ਵੀ ਹੈ। ਇਹ ਸਭ ਤੋਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਹੈਗੇ ਨੇ ਰੰਗ ਪ੍ਰਿੰਟ ਹੋਰ ਵੀ, ਪਰ ਆਰਡਰ ਤੁਹਾਨੂੰ ਇਹ ਸੂਟਾਂ ਦਾ, ਜਿਹੜੇ ਤੁਹਾਨੂੰ ਹਲਕੇ ਫੁਲਕੇ ਸੂਟ ਦਿਖਾਏ ਨੇ ਅੱਜ, ਆਰਡਰ ਤੁਹਾਨੂੰ ਇਹਨਾਂ ਦਾ ਜਲਦੀ ਦੇਣਾ ਪਊਗਾ। ਉਹੀ ਗੱਲ ਹੋ ਜਾਂਦੀ ਹੈ ਫਿਰ, ਤੁਹਾਨੂੰ ਕੁਆਲਿਟੀ ਮਿਲ ਜੂਗੀ ਸਾਰੀ ਇਹੀ, ਪਰ ਪ੍ਰਿੰਟ ਜ਼ਰੂਰ ਚੇਂਜ ਹੋ ਜਾਣਗੇ। ਇੱਕ ਇਹਦੇ ਵਿੱਚ ਇਹ ਪ੍ਰਿੰਟ, ਇਹ ਤਿੰਨ ਸੂਟ ਨੇ ਮੇਰੇ ਕੋਲ ਇਸ ਟਾਈਮ, ਕਿਸੇ ਵਿੱਚ ਦੋ ਨੇ, ਕਿਸੇ ਵਿੱਚ ਤਿੰਨ ਨੇ ਤੇ ਇੱਕ ਇਹ। ਇਹਦੇ ਵਿੱਚ ਆਪਣੇ ਕੋਲ ਚਾਰ ਰੰਗ ਨੇ, ਚਾਰੇ ਰੰਗ ਹੈਗੇ ਨੇ ਇਹਦੇ ਵਿੱਚ ਆਪਣੇ ਕੋਲ। ਤੁਹਾਨੂੰ ਦੋ ਸੂਟ ਦਿਖਾਏ ਨੇ, ਰੰਗ ਦਿਖਾਏ ਨੇ। ਕੱਪੜਾ ਬਹੁਤ ਵਧੀਆ। ਇੱਕ ਇਹ ਆ। ਇਹ ਮੈਂ ਕਟਿੰਗ ਕਰ ਲਈ ਸੀਗੀ ਸੂਟਾਂ ਦੀ, ਫਿਰ ਦਿਖਾਉਣੇ ਥੋੜੇ ਸੌਖੇ ਹੋ ਜਾਂਦੇ ਨੇ। ਇੱਕ ਇਹ ਆ। ਰੇਟ ਇਹਨਾਂ ਦਾ ਵੀ 450 ਰੁਪਏ ਸਾਰਿਆਂ ਦਾ, ਜਿਹੜਾ ਮਰਜ਼ੀ ਤੁਸੀਂ ਇਹਨਾਂ ਚੋਂ ਲੈ ਲਓ। ਇੱਕ ਇਹਦੇ ਵਿੱਚ ਇਹ ਪ੍ਰਿੰਟ ਵੀ ਹੈਗਾ। ਇਹ ਹੈਗਾ ਵੱਡੇ ਪਣੇ ਦੇ ਵਿੱਚ, ਵੱਡੇ ਪਣੇ ਦੇ ਵਿੱਚ ਪਿਓਰ ਕੈਮਰਿਕ ਆ। ਤੁਹਾਨੂੰ ਪਤਾ ਹੀ ਲੱਗਦਾ ਹੋਊ ਪਿਓਰ ਕੈਮਰਿਕ ਦਾ। ਤੁਹਾਨੂੰ ਦੱਸਿਆ ਸੀ ਨਿਸ਼ਾਨੀ ਇਹਦੀ ਕੰਨੀ ਤੋਂ ਹੀ ਪਤਾ ਲੱਗ ਜਾਂਦਾ ਪਿਓਰ ਕੈਮਰਿਕ ਦਾ ਵੀ ਪਿਓਰ ਕੈਮਰਿਕ ਆ। ਲਾਈਨਿੰਗ ਦੀ ਇਹਦਾ ਥੱਲੇ ਕਿਸੇ ਥੱਲੇ ਵੀ ਜ਼ਰੂਰਤ ਨਹੀਂ ਹੈਗੀ। ਇਹ ਡਬਲ ਪਣੇ ਦੇ ਵਿੱਚ ਜਿਹੜਾ ਆਉਂਦਾ ਨਾ, ਉਹ ਕੱਪੜਾ ਹੈ ਵੱਡੇ ਪਣੇ ਦੇ ਵਿੱਚ। ਇਹ ਸਿੰਗਲ ਸੂਟ ਆ ਮੇਰੇ ਕੋਲ ਇਸ ਟਾਈਮ। ਰੇਟ ਇਹਦਾ ਵੀ 450 ਰੁਪਏ। ਜੇ ਕਿਸੇ ਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਹਾਂਜੀ, ਇੱਕ ਇਹ ਪ੍ਰਿੰਟ ਆ ਤੇ ਲਾਈਨਿੰਗ ਦੀ ਇਹਨਾਂ ਥੱਲੇ ਕੋਈ ਜ਼ਰੂਰਤ ਨਹੀਂ ਹੈਗੀ। ਜੇ ਤਾਂ ਤੁਹਾਨੂੰ ਸੇਮ ਪ੍ਰਿੰਟ ਚਾਹੀਦਾ, ਫਿਰ ਤਾਂ ਇਹਨਾਂ ਦੇ ਆਰਡਰ ਜਲਦੀ ਕਰਿਓ, ਨਹੀਂ ਪ੍ਰਿੰਟ ਵੀ ਚੇਂਜ ਹੋ ਸਕਦਾ ਤੇ ਕਲਰ ਵੀ ਚੇਂਜ ਹੋ ਜਾਣਗੇ, ਹਨਾ। ਫਿਰ ਤਾਂ ਆਪਣੇ ਕੋਲ ਹੋਰ ਵੀ ਬਹੁਤ ਹੈਗੇ ਨੇ। ਜੇ ਸੇਮ ਪ੍ਰਿੰਟ ਸੇਮ ਕਲਰ ਚਾਹੀਦਾ, ਫਿਰ ਆਰਡਰ ਇਹਨਾਂ ਤੇ ਫਾਸਟ ਕਰਿਓ। ਇੱਕ ਇਹ ਪ੍ਰਿੰਟ ਹਾਂਜੀ, ਲਾਈਨਿੰਗ ਦੀ ਫਿਰ ਕਹਿ ਰਹੀ ਹਾਂ, ਥੱਲੇ ਕੋਈ ਜ਼ਰੂਰਤ ਨਹੀਂ। ਘਰੇ ਪਾਈ ਜਾਓ, ਧੋਈ ਜਾਓ, ਜਿਵੇਂ ਮਰਜ਼ੀ ਕਰੋ, ਸਿੱਜਦਾ ਨਹੀਂ, ਕੁਛ ਨਹੀਂ ਹੁੰਦਾ। ਇਸ ਲਈ ਮੈਂ ਤੁਹਾਨੂੰ ਬ੍ਰਾਂਡ ਦਾ ਵੀ ਦਿਖਾਤਾ, ਸ੍ਰੀ ਕ੍ਰਿਸ਼ਨ ਦਾ ਮਾਲ ਆ ਇਹ ਸਾਰਾ। ਕੋਈ ਇਹ ਨਹੀਂ ਹੈਗਾ ਵੀ ਹਲਕਾ ਫੁਲਕਾ ਨਹੀਂ ਹੈਗਾ, ਡਿਜੀਟਲ ਪ੍ਰਿੰਟ ਆ ਇਹ। ਰੇਟ ਇਹਨਾਂ ਦਾ 450 ਰੁਪਏ, ਨਾ 490 ਰੁਪਏ, ਇਹਨਾਂ ਦਾ 490 ਰੁਪਏ। ਜਿਹੜੇ ਪਹਿਲਾਂ ਦਿਖਾਏ ਸੀਗੇ ਉਹਨਾਂ ਦਾ 450 ਰੁਪਏ ਸੀ ਰੇਟ। ਮੈਂ ਵੈਸੇ ਸਾਰਿਆਂ ਦੇ ਵਿੱਚ ਦੱਸ ਦਿੰਦੀ ਹੁੰਦੀ ਹਾਂ, ਫਿਰ ਵੀ ਜੇ ਕੋਈ ਮੈਥੋਂ ਮਿਸਟੇਕ ਹੋ ਜਾਂਦੀ ਹੈ ਨਾ, ਵੀ ਕਿਤੇ ਨਹੀਂ ਵੀ ਭੁੱਲ ਜਾਂਦੇ ਆ ਕਈ ਵਾਰ ਦੱਸਣਾ, ਤਾਂ ਤੁਸੀਂ ਸਾਡੇ ਤੋਂ ਰੇਟ ਸਾਡੇ WhatsApp number ਤੇ ਪੁੱਛ ਲਿਆ ਕਰੋ। WhatsApp number ਤੇ ਨਾ ਫੋਟੋ ਪਾ ਕੇ ਸਾਨੂੰ ਸੈਂਡ ਕਰਕੇ ਵੀ ਇਹਦਾ ਕੀ ਪ੍ਰਾਈਸ ਆ, ਤਾਂ ਅਸੀਂ ਤੁਹਾਨੂੰ ਨਾਲ ਦੀ ਨਾਲ ਰਿਪਲਾਈ ਕਰਾਂਗੇ।
ਵੀ ਰੇਟ ਹੈ ਕੀ ਆ ਜਾਂ ਇਹ ਕੱਪੜਾ ਹੈਗਾ ਜਾਂ ਨਹੀਂ ਹੈਗਾ ਸਾਡੇ ਕੋਲ ਰੰਗ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਪ੍ਰਿੰਟ, ਸਾਡੇ ਵੀਡੀਓ ਵਧੀਆ ਲੱਗੂਗੀ। ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਹੋਰ ਲੈ ਕੇ ਆਵਾਂਗੇ ਅੱਗੇ ਤੋਂ ਸੋਹਣੇ ਸੋਹਣੇ ਪ੍ਰਿੰਟ। ਸਤਿ ਸ੍ਰੀ ਅਕਾਲ।